ਹੈਲੋ ਬਾਬਾ ਬਖਸ਼ੀਸ਼
ਹਾਂਜੀ ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Jagmeet singh khappian wali ਬੋਲਦਾ ਜੀ, ਠੀਕ ਠਾਕ ਹੋ?
ਹਾਂਜੀ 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 ਬਿਲਕੁਲ ਠੀਕ।
ਹੈ ਜੀ ਖਾਲਸਾ ਜੀ ਫਤਿਹ, ਚੜ੍ਹਦੀ ਕਲਾ ਚ। ਇੱਕ ਨਾ ਮੈਂ ਜਾਣਕਾਰੀ ਲੈਣੀ ਸੀ, ਤੁਹਾਡੀਆਂ ਤਸਵੀਰਾਂ ਆਈਆਂ ਇੱਕ ਥਾਣੇ ਦੇ ਵਿੱਚ ਤੁਹਾਨੂੰ ਗ੍ਰਿਫਤਾਰ ਕਰ ਲਿਆ ਦੋ ਕੁ ਦਿਨ ਪਹਿਲਾਂ, ਕਾਫੀ ਸੋਸ਼ਲ ਮੀਡੀਆ ਤੇ ਘੁੰਮੀਆਂ।
ਹਾਂਜੀ ਹਾਂਜੀ
ਕਹਿੰਦੇ ਕਿ ਤੁਸੀਂ ਤੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਨਾਲ ਸ਼ਾਇਦ ਇੱਕ ਸਿੰਘ ਦਾ ਕੋਈ ਏਦਾਂ ਹੋਰ ਨਾਂ ਆ ਰਿਹਾ ਸੀ, ਮੈਂ ਨਹੀਂ ਜਾਣਦਾ, ਨਾਮ ਨਹੀਂ ਜਾਣਦਾ ਉਹਨਾਂ ਦਾ।
ਜੀ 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 ਜੀ
ਕਹਿੰਦੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਸਮਝ ਨਹੀਂ ਲੱਗ ਰਿਹਾ ਸੀਗਾ, ਮੈਨੂੰ ਵੀ ਕਈਆਂ ਦੀ ਕਾਲ ਆਈ ਕਿ ਅਸਲ ਦੇ ਵਿੱਚ ਹੋਇਆ ਕੀ ਆ। ਇੱਕ ਪਾਸੇ ਜੋ ਜ- ਆਪਣਾ ਲੁਧਿਆਣੇ ਵਾਲਾ ਕਾਂਡ ਹੋਇਆ ਨਿਹੰਗਾਂ ਦੇ ਵੱਲੋਂ, ਦੂਜੇ ਪਾਸੇ ਤੁਹਾਨੂੰ ਗ੍ਰਿਫਤਾਰ ਕਰ ਲਿਆ। ਜਾਂ ਅਸਲ ਦੇ ਵਿੱਚ ਪੂਰੀ ਕਹਾਣੀ ਨਹੀਂ ਸਮਝ ਆਈ। ਅੱਜ ਤੁਸੀਂ ਇੱਕ ਵੀਡੀਓ ਪਾਈ ਆਪਣੇ ਚੈਨਲ ਤੇ, ਜਿਹੜਾ ਤੁਹਾਡਾ YouTube channel ਆ, ਉਹਦੇ ਜੋ ਤੁਸੀਂ ਪਾਈ ਮੈਨੂੰ ਥੋੜ੍ਹੀ ਜਿਹੀ ਜਾਣਕਾਰੀ ਤਾਂ ਮਿਲੀ, ਪਰ ਮੈਂ ਚਾਹੁੰਦਾ ਸੀਗਾ ਕਿ ਇਸ ਜਾਣਕਾਰੀ ਨੂੰ ਅੱਗੇ ਰੱਖਿਆ ਜਾਵੇ ਵੀ ਅਸਲ ਦੇ ਵਿੱਚ ਹੋਇਆ ਕੀ ਹੈ, ਵੀ ਤੁਹਾਨੂੰ ਪੁਲਿਸ ਕਦ ਫੜ ਕੇ ਲੈ ਗਈ ਜੀ।
ਹਾਂਜੀ ਹਾਂਜੀ। ਅਸਲ ਕਹਾਣੀ, ਤੁਹਾਡੇ ਕੋਲ ਸਮਾਂ ਹੈਗਾ ਥੋੜੀ ਜਿਹੀ? ਦੋ ਮਿੰਟ ਦੀ ਲੰਮੀ ਹੈ ਗੱਲ ਥੋੜੀ ਜਿਹੀ।
ਹਾਂਜੀ ਹਾਂਜੀ ਹਾਂਜੀ, ਮੈਂ ਜਾਣਕਾਰੀ ਲੈਣ ਨੂੰ ਹੀ ਕਾਲ ਲਾਇਆ ਤੁਹਾਨੂੰ, ਮੈਂ ਸ- ਸੰਗਤ ਅੱਗੇ ਰੱਖਣੀ ਹੈ ਗੱਲ।
ਹਾਂ ਅਸ ਹਾਂ, ਅੱਛਾ ਠੀਕ ਹੈ ਜੀ। ਅਸਲ 'ਚ ਗੱਲ ਇਹ ਐਵੇਂ ਹੋਈ ਜੀ, ਇੱਕ ਕਿਸੇ ਮੁੰਡੇ ਦਾ ਫੋਨ ਟੁੱਟ ਗਿਆ ਤੇ ਉਹ ਫੋਨ ਬਣਵਾਉਣ ਵਾਸਤੇ ਦੁਕਾਨ ਤੇ ਗਿਆ, ਤੇ ਉਹ ਜਦੋਂ ਫੋਨ ਉਹਨੇ ਮੁੰਡੇ ਨੇ ਬਣਾ ਕੇ ਤਿਆਰ ਕਰ ਲਿਆ ਤੇ ਉਹਨੇ ਫੰਕਸ਼ਨ ਉਹਦੇ ਮਤਲਬ ਕਿ ਟੱਚ ਕਰਕੇ ਵੇਖੇ ਸਾਰੇ, ਤੇ ਉਹਦੇ ਵਿੱਚ ਗੈਲਰੀ 'ਚ ਇੱਕ ਵੀਡੀਓ ਪਈ।
ਜੀ।
ਜਦੋਂ ਉਹਨੇ ਕਲਿੱਕ ਕੀਤੀ, ਕੁਦਰਤੀ ਪਾਪ ਜਦੋਂ ਕਹਿੰਦੇ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਆ, ਉਹ ਪਈ ਉਸੇ ਵੀਡੀਓ ਤੇ ਕਲਿੱਕ ਹੋਇਆ ਜੀ
ਕੁਦਰਤੀ।
ਕੁਦਰਤੀ। ਤਾਂ ਉਹ ਜਦੋਂ ਉਹਨੇ ਵੇਖੀ ਤਾਂ ਉਹ ਉਹ ਉਹਦੇ ਸੰਪਰਕ ਸੀਗੇ ਆਪਣੇ ਛੋਟੇ ਵੀਰ ਦੇ ਨਾਲ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨਾਲ।
ਜੀ। ਜੀ।
ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਨਾਲ ਇੱਕ ਮੰਨੂ ਸੀਗਾ ਮੁੰਡਾ, ਮੈਨੂੰ ਉਹਦੇ ਪੂਰੇ ਨਾਂ ਦਾ ਨਹੀਂ ਪਤਾ, ਉਹ ਉਹ ਨਾਲ ਸੀ।
ਜੀ।
ਤੇ ਇਹਨਾਂ ਨੇ ਮੈਨੂੰ, ਇਹ ਕਿਤੇ ਜਾਣ ਡੇ ਸੀ ਉਸ ਗੱਲ ਲਈ, ਤੇ ਕੁਦਰਤੀ ਇਹਨਾਂ ਨੇ ਇੱਕ ਵਿਸ਼ਵਾਸ ਹੁੰਦਾ ਮੈਨੂੰ ਕਾਲ ਕਰ ਲਈ, ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਆਈ ਹੈ ਤੇ ਦੱਸੋ ਕੀ ਕਰਨਾ। ਮੈਂ ਕਿਹਾ ਕਰਨਾ ਕੀ ਆ? ਇਹ ਕਹਿੰਦੇ ਅਸੀਂ ਬਠਿੰਡੇ ਆ, ਤੁਸੀਂ ਇੱਧਰੋਂ ਚੱਲ ਪਓ। ਮੈਂ ਰਜਵਾੜਾ ਸ਼ਾਹੀ ਢਾਬੇ ਤੇ ਅਸੀਂ ਇਕੱਠੇ ਹੋ ਗਏ। ਉੱਥੇ ਇਹਨਾਂ ਨੇ ਮੈਨੂੰ ਵੀਡੀਓ ਵਿਖਾਈ ਤੇ ਵੀਡੀਓ ਦਾ ਤੇ ਮਤਲਬ ਇੱਕ ਕਲਿੱਪ ਹੀ ਵੇਖ ਕੇ ਜ਼ਮੀਨ ਨਿਕਲ ਗਈ ਪੈਰਾਂ ਥੱਲਿਓਂ। ਤੇ ਮੈਂ ਕਿਹਾ ਵੀ ਚੱਲ ਦੱਸ ਕੀ ਕਰਨਾ ਹੈ, ਚੱਲਦੇ ਆਪਾਂ।
ਵੀਡੀਓ ਅਸ਼ਲੀਲ ਸੀ?
ਬਹੁਤ ਘਟੀਆ ਸੀ ਜੀ, ਮਤਲਬ ਕਿ ਇੱਕ ਪੰਜ ਛੇ ਸਾਲ ਦੀ ਬੱਚੀ ਨਾਲ ਬਹੁਤ ਘਿਨਾਉਣੀਆਂ ਹਰਕਤਾਂ ਸੀਗੀਆਂ।
ਓ ਹੋ ਹੋ।
ਤੇ ਉਹ ਮਤਲਬ ਇੱਥੋਂ ਤੱਕ ਆਪਾਂ ਉਹ ਬਿਆਨ ਹੀ ਨਹੀਂ ਕਰ ਸਕਦੇ ਜੀ, ਬਸ ਬਿਆਨ ਤੋਂ ਪਾਸੇ ਆ, ਆਪਾਂ ਆਪਾਂ ਨਹੀਂ ਕਰ ਸਕਦੇ, ਹੋ ਹੀ ਨਹੀਂ ਸਕਦੀ। ਉਹ ਜਦੋਂ ਇੰਨੀ ਘਿਨਾਉਣੀ ਗੱਲ ਵੇਖੀ ਕਿ ਪੰਜ ਛੇ ਸਾਲ ਦੀ ਬੱਚੀ ਦੇ ਮੂੰਹ 'ਚ ਏਦਾਂ ਅਸ਼ਲੀਲ ਸਾਰੀਆਂ ਗੱਲਾਂ ਬਾਤਾਂ, ਉਹ ਰੂਹ ਕੰਬ ਗਈ ਵੇਖ ਕੇ। ਤਾਂ ਮੈਂ ਮੈਂ ਬਿਨਾਂ ਸੋਚੇ ਸਮਝੇ ਮੈਂ ਕਿਹਾ ਪੁੱਤ ਚੱਲੀਏ। ਉਹ ਵੀ ਕਹਿੰਦਾ ਵੀ ਬਾਬਾ ਜੀ ਆਪਾਂ ਜਾਣਾ ਆ। ਮੈਂ ਕਿਹਾ ਵੀ ਚੱਲ ਚੱਲਦੇ ਆ। ਪਰ ਉਹ ਟਾਈਮ ਬੇਟਾਈਮ ਹੋ ਗਿਆ, ਰਾਤ ਉਹ ਮੇਰੇ ਕੋਲ ਰੁਕੇ, ਅਸੀਂ ਸਵੇਰੇ ਆਪਣੇ ਫੋਨ ਫਾਨ ਘਰ ਛੱਡ ਕੇ ਤੇ ਅਸੀਂ ਚੱਲੇ ਗਏ। ਮੈਂ ਕਿਹਾ ਚੱਲ ਯਾਰ ਜੋ ਸੇਵਾ ਹੁੰਦੀ ਇਹਦੀ ਕਰੀਏ ਮਾੜੀ ਮੋਟੀ, ਹਨਾ।
ਹੂੰ।
ਤੇ ਅਸੀਂ ਚਲੇ ਗਏ ਉੱਥੇ। ਹੁਣ ਕਈ ਵਾਰੀ ਬੰਦਾ ਕਿਸੇ ਵੀ ਗੱਲ ਲਈ ਜਦੋਂ ਜਾਂਦਾ ਹੈ ਉਦੋਂ ਸਿਚੁਏਸ਼ਨ ਹੋਰ ਹੁੰਦੀ ਹੈ, ਉੱਥੇ ਜਾ ਕੇ ਕਈ ਵਾਰੀ ਉਹ ਸਾਡੇ ਕਾਬੂ 'ਚ ਨਹੀਂ ਰਹਿੰਦੀ ਗੱਲ।
ਜੀ।
ਉੱਥੇ ਜਾ ਕੇ ਜਦੋਂ ਗੱਲਬਾਤ ਕੀਤੀ ਤੇ ਉਹਨੂੰ ਮੁੰਡੇ ਨੂੰ ਪਤਾ ਲੱਗ ਗਿਆ, ਉਹਨੇ ਆਪਣੇ ਸਾਰੇ ਮਹੱਲੇ 'ਚ ਇਹ ਗੱਲ ਕਹੀ ਵੀ ਮੈਨੂੰ ਕੋਈ ਬੰਦੇ ਧਮਕੀਆਂ ਦਿੰਦੇ ਨੇ ਤੇ ਚੁੱਕਣ ਆਏ ਨੇ।
ਹੂੰ ਤੁਹਾਨੂੰ ਐਡਰੈਸ ਲੱਭ ਗਿਆ ਸੀ ਉਹਨਾਂ ਦਾ?
ਲੱਭ ਗਿਆ ਜੀ। ਉਹ ਕਾਰਨ ਇਹ ਸੀ ਵੀ ਉਹ ਗਲੀ ਬੰਦ ਸੀ ਤੇ ਉਹ ਸਾਰਾ ਉਹਨਾਂ ਦਾ ਹੀ ਮਹੱਲਾ ਆ, ਉੱਥੇ ਘਰ ਸੀਗੇ।
ਹੂੰ
ਉਹ ਸਾਨੂੰ ਇਹ ਸੀ ਵੀ ਇਸ ਤਰ੍ਹਾਂ ਆਵਾਜ਼ ਮਾਰਿਆ ਉਹਨੂੰ, ਜਦੋਂ ਪਤਾ ਲੱਗ ਗਿਆ ਉਹਨੇ ਆਉਣਾ ਨਹੀਂ ਬਾਹਰ।
ਹੂੰ
ਤੇ ਅੱਛਾ, ਜਿਆਦੇ ਬੰਦੇ ਨਹੀਂ ਸੀ ਲਿਜਾਏ ਸਕ ਜਾ ਸਕਦੇ, ਉਹ ਇਦਾਂ ਦੀ ਘਟਨਾ ਸੀਗੀ ਬੱਚੀ ਕਰਕੇ।
ਜੀ, ਆਓ ਚਲੋ ਇੱਜ਼ਤ ਦਾ ਸਵਾਲ ਵੀ ਹੁੰਦਾ ਕਿਸੇ ਵੀ ਪਰਿਵਾਰ ਦਾ।
ਹਾਂ ਹਾਂ ਵੀ ਸਾਰੇ ਬੰਦੇ ਨਹੀਂ ਓਨੇ ਮੈਚੁਰ ਹੁੰਦੇ ਜੀ, ਇਹ ਗੱਲ ਬਹੁਤ ਸੈਂਸਿਟਿਵ ਸੀਗੀ।
ਬਿਲਕੁਲ। ਹੂੰ ਮੈਂ ਬਿਲਕੁਲ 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 ਹੀ ਗੱਲ ਲੀਕ ਕਰ ਦੇਣ ਕਿਸੇ ਦੀ ਧੀ ਭੈਣ ਦਾ ਮਾਮਲਾ।
ਹਾਂ ਤੇ ਹਾਂਜੀ ਹਾਂਜੀ ਤਾਂ ਉਹ ਜਦੋਂ ਉੱਥੇ ਉਹ ਇੱਕ ਬੰਦਾ, ਦੋ ਬੰਦੇ, ਉਹਦਾ ਪਿਓ ਆਇਆ ਪਹਿਲਾਂ, ਇੱਕ ਭਰਾ ਆਇਆ, ਉਹ ਕਿਸਾਨ ਟਰੱਕ ਯੂਨੀਅਨ ਦਾ ਪ੍ਰਧਾਨ ਆਇਆ, ਇਸ ਤਰ੍ਹਾਂ ਹੁੰਦੇ ਹੁੰਦੇ ਬੰਦਾ ਸੌ ਇਕੱਠਾ ਹੋ ਗਿਆ ਜੀ ਉੱਥੇ।
ਹਾਂਜੀ। ਉਹਨਾਂ ਦਾ।
ਹਾਂਜੀ ਹਾਂ, ਸੌ ਬੰਦਾ ਇਕੱਠਾ ਹੋ ਗਿਆ ਉੱਥੇ।
ਹੂੰ
ਇੱਕ ਪ੍ਰਧਾਨ ਸੀਗਾ ਟਰੱਕ ਯੂਨੀਅਨ ਦਾ, ਉਹ ਥੋੜਾ ਜਿਹਾ ਮਤਲਬ ਕਿ ਬੋਲਦਾ ਸੀ, ਔਖਾ ਹੋ ਗਿਆ ਵੀ ਗੱਲ ਤਾਂ ਦੱਸੋ, ਅਸੀਂ ਐਵੇਂ ਕਿਵੇਂ ਮੁੰਡਾ ਦੇ ਦਈਏ ਤੁਹਾਨੂੰ।
ਹੂੰ
ਤੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦਾ ਵੀ ਚੱਲ ਅਸੀਂ ਤੈਨੂੰ ਦੱਸ ਦਿੰਦੇ ਆ ਵੀ ਜੇ ਤੇਰੇ 'ਚ ਰਤਾ ਭਰ ਵੀ ਗੈਰਤ ਹੋਈ ਤੇ ਫਿਰ ਉੱਥੋਂ ਚਲਾ ਜਾਈਂ।
ਹੂੰ
ਉਹ ਸੱਚੀ ਹੀ ਚਲੇ ਗਿਆ ਜੀ ਜਦੋਂ ਉਹਨੂੰ ਦੱਸਿਆ ਸੀ।
ਉਹ ਕਈ ਵਾਰ ਅਗਲੇ ਨੂੰ ਨਹੀਂ ਪਤਾ ਹੁੰਦਾ, ਅਗਲਾ ਆਪਦੇ ਹਿਸਾਬ ਨਾਲ ਸਟੈਂਡ ਲੈ।
ਹਾਂ, ਉਹ ਆਪਣੇ ਬੰਦੇ ਲੈ ਕੇ ਚਲੇ ਗਿਆ, ਪਰ ਸਾਨੂੰ ਇੰਜ ਲੱਗਦਾ ਵੀ ਉਹ ਜਾਂਦਾ ਪੁਲਿਸ ਨੂੰ ਕਾਲ ਕਰ ਗਿਆ ਜੀ, ਜੋ ਸਾਨੂੰ ਡਾਊਟ ਆ।
ਜੀ।
ਪੁਲਿਸ ਕਾਫੀ ਆ ਗਈ ਜਦੋਂ ਮਤਲਬ ਕਿ ਉਹਦੇ ਨਾਲ ਗੱਲ ਕਰਦੇ ਆ ਪ੍ਰਧਾਨ ਨਾਲ, ਮੈਂ ਆਪਣਾ ਨਾਮ ਵੀ ਉਹਨੂੰ ਦੱਸਿਆ, ਉਹਨੇ ਕਿਹਾ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਮੈਂ ਕਿਹਾ ਮੇਰਾ ਆਹ ਨਾਂ ਆ, ਫਲਾਣੇ ਥਾਂ ਤੋਂ ਆਇਆ, ਆਹ ਬੰਦੇ ਆ ਅਸੀਂ।
ਹੂੰ
ਤੇ ਮੈਂ ਕਿਹਾ ਅਸੀਂ ਕਿਹੜਾ ਕੋਈ ਚੋਰੀ ਆਏ ਆ, ਸਿੱਧਾ ਸਪਸ਼ਟ ਗਏ ਹਾਂ ਸਿੱਧਾ।
ਬਿਲਕੁਲ।
ਤੇ ਉਹਦੇ ਵਿੱਚ ਜਦੋਂ ਇਸ ਉਹ ਨਿਕਲ ਗਏ ਤੇ ਉਹਨੂੰ ਨਾਂ ਯਾਦ ਸੀ, ਉਹਨੇ ਮੈਨੂੰ ਲੱਗਦਾ ਵੀ ਉਹਨੇ ਕਾਲ ਕੀਤੀ ਤੇ ਆਪਣਾ ਨਾਂ ਸੁਣ ਕੇ ਪੁਲਿਸ ਜਿਹੜੀ ਆ ਉਹ ਵੱਧ ਆ ਗਈ।
ਹੂੰ
ਪੁਲਿਸ ਵੱਧ ਆ ਗਈ ਕੁਦਰਤੀ ਕਿਸੇ ਗੱਲ ਕਰਕੇ, ਪੁਲਿਸ ਪਹਿਲਾਂ ਹੀ ਉੱਥੇ ਇਕੱਠੀ ਹੋਈ ਸੀ, ਡੀਐਸਪੀ ਸਾਹਿਬ ਆਏ ਸੀ, ਉਹ ਸਾਰੇ ਇੱਕਦਮ ਆ ਗਏ। ਤੇ ਉਹ ਜਦੋਂ ਆ ਗਏ ਤਾਂ ਇੰਸਪੈਕਟਰ ਆਪਣੇ ਨਾਲ ਆਪਾਂ ਨੂੰ ਲੈ ਕੇ ਜਾਂਦਾ ਰਿਹਾ ਜੇਲ੍ਹ ਚੋਂ, ਤੇ ਉਹ ਕੁਦਰਤੀ ਆਪਾਂ ਨੂੰ ਮਤਲਬ ਜਾਣਦਾ ਸੀਗਾ,
ਹੂੰ
ਤਰੀਕਾਂ ਤੇ ਲੈ ਕੇ ਜਾਂਦਾ ਹੁੰਦਾ ਸੀ ਉਹ।
ਤੁਹਾਡੇ ਨਾਲ ਪਹਿਲਾਂ ਵਾਹ ਵਾਸਤਾ ਰਿਹਾ, ਠੀਕ ਹੈ।
ਬਸ ਹਾਂ, ਜਦੋਂ ਤੁਹਾਨੂੰ ਪਤਾ ਹੀ ਉਹ ਕਈ ਦੋ ਦੋ ਦਿਨ ਲੱਗ ਜਾਂਦੇ ਹੁੰਦੇ ਸੀ ਤਰੀਕਾਂ ਤੇ ਜਾਣ ਨੂੰ ਵੀ ਆਪੇ ਹਨਾ।
ਹੂੰ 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 ਹੂੰ
ਤਾਂ ਉਹ ਕਹਿੰਦਾ ਵੀ ਤੁਸੀਂ ਕਿਵੇਂ, ਇਹ ਵੀ ਗੱਲ ਤਾਂ ਬਹੁਤ ਘਟੀਆ ਹੈ ਤੇ ਤੁਹਾਨੂੰ ਅਸੀਂ ਆਹ ਗੱਲ ਲਈ ਅਸੀਂ ਆਏ ਹਾਂ ਵੀ ਇਹ ਤੋਂ ਗੱਲ ਵਧੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਦੱਸ ਦਈਏ ਪੁਲਿਸ ਨੂੰ ਹਨਾ, ਵੀ ਗੱਲ ਕਿਸੇ ਹੋਰ ਪਾਸੇ ਜਾਏ।
ਜੀ।
ਅਸੀਂ ਜਦੋਂ ਉਹਨਾਂ ਨੂੰ ਦੱਸਿਆ ਤੇ ਉਹ ਉਹਨੇ ਨਾ ਇੱਕ ਸਕਿੰਟ ਦਾ ਹੀ ਕਲਿੱਪ ਵੇਖ ਕੇ ਉਹਨੇ ਕਹਿੰਦਾ ਬੰਦ ਕਰ ਦਿਓ ਜੀ, ਚਲੋ ਚੱਲੀਏ ਆਪਾਂ ਥਾਣੇ, ਚੱਲੋ ਇਹਨਾਂ ਨੂੰ ਲੈ ਕੇ, ਤੇ ਆਪ ਤੁਸੀਂ ਵੀ ਚੱਲੋ ਨਾਲ ਹੀ।
ਹੂੰ
ਅਸੀਂ ਤੇ ਜਾਣਾ ਹੀ ਸੀ ਨਾਲ, ਉਹ ਅਸੀਂ ਇਕੱਠੇ ਗੱਡੀਆਂ 'ਚ ਬਹਿ ਕੇ, ਜੋ ਉੱਥੋਂ ਕਿਸੇ ਨੇ ਫੋਟੋ ਖਿੱਚ ਕੇ ਪਾਤੀ ਵੀ ਬਾਬੇ ਬਖਸ਼ੀਸ਼ ਨੂੰ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ। ਪਾਈ ਤੇ ਕਿਸੇ ਨੇ ਚੰਗੇ ਲਈ ਹੋਈ ਸੀ, ਪਰ ਉਹ ਗੱਲ ਹੋਰ ਪਾਸੇ ਚਲੀ ਗਈ।
ਅੱਛਾ।
ਅਸੀਂ ਸਾਡੇ ਫੋਨ ਘਰ ਸੀ ਤੇ ਮਤਲਬ ਅਸੀਂ ਉੱਥੇ ਥਾਣੇ ਦੇ ਵਿੱਚ ਚਾਰ ਪੰਜ ਘੰਟੇ ਲੱਗ ਗਏ ਜੀ। ਹੁਣ ਸ਼ਾਮ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਸਾਡੇ ਤੇ ਰੌਲਾ ਪੈ ਗਿਆ, ਸਾਨੂੰ ਫੋਨ ਆਇਆ ਹੈ ਪਿੱਛੋਂ ਘਰੋਂ, ਰੌਲਾ ਪੈ ਗਿਆ ਬਹੁਤ ਜ਼ਿਆਦਾ। ਨਾ ਸਾਨੂੰ ਸੱਚ ਪੁਲਿਸ ਨੇ ਕਿਹਾ ਵੀ ਚੰਡੀਗੜ੍ਹੋਂ ਫੋਨ ਆਇਆ ਵੀ ਤੁਹਾਨੂੰ ਅਰੈਸਟ ਕਰ ਲਿਆ ਗਿਆ, ਤੇ ਮੈਂ ਕਿਹਾ ਫਿਰ ਅਸੀਂ ਤੇ ਇਹਦਾ ਸਪਸ਼ਟ ਕਰਾਂਗੇ ਨਹੀਂ, ਇਹਦਾ ਰੌਲਾ ਪੈ ਜਾਊਗਾ ਬਹੁਤ। ਉਹ ਕਹਿੰਦੇ ਹੁਣ ਤੁਸੀਂ ਇਸ ਗੱਲ ਨੂੰ ਸਪਸ਼ਟ ਨਹੀਂ ਕਰ ਸਕਦੇ, ਇੱਕ ਦਿਨ ਦਾ ਸਾਨੂੰ ਸਮਾਂ ਦਿਓ ਵੀ ਅਸੀਂ ਆਪਣੇ ਤਰੀਕੇ ਨਾਲ ਸਾਰਾ ਕੁਝ ਕਰਨਾ ਆ, ਹੁਣ ਐ ਨਾ ਤੁਸੀਂ ਕਰੋ।
ਹੂੰ
ਉਹ ਗੱਲ ਮਤਲਬ ਮੈਂ ਤੁਹਾਡੇ ਨਾਲ ਵੀ ਨਹੀਂ ਕਰ ਸਕਦਾ ਫਿਰ ਵੀ ਮੁੰਡਾ ਕਿੱਥੋਂ ਫੜਿਆ ਗਿਆ, ਕੀ ਹੋਇਆ ਕੀ, ਉਹ ਸਾਰਾ ਫਿਰ ਪੁਲਿਸ ਨੇ ਆਪਣੇ ਤਰੀਕੇ ਨਾਲ ਜੋ ਵੀ ਹੈ ਨਾ ਜੀ।
ਜੀ।
ਤਾਂ ਉਹ ਇਹ ਸਾਰੀ ਘਟਨਾ ਸੀ। ਤਾਂ ਸਭ ਤੋਂ ਘਟੀਆ ਗੱਲ ਇਹ ਸੀ ਵੀ ਉਹ ਬੱਚੀ ਉਹਦੇ ਬਿਲਕੁਲ ਕਲੋਜ਼ ਪਰਿਵਾਰ ਚੋਂ ਸੀ, ਮੰਨ ਲਓ ਵੀ ਭੈਣ ਲਾ ਲਓ, ਭਤੀਜੀ ਲਾ ਲਓ, ਇਸ ਤਰ੍ਹਾਂ ਆਪਾਂ ਹੁਣ ਨਾਂ ਨਹੀਂ ਏਦਾਂ ਜ਼ਿਆਦਾ ਨਹੀਂ ਡਿਕਲੇਅਰ ਕਰ ਸਕਦੇ।
ਚਲੋ ਜੋ ਵੀ ਸੀ, ਬਹੁਤ ਬਹੁਤ ਗਲਤ ਹਰਕਤ ਸੀ, ਮਤਲਬ ਉਹਦੀ ਪਰਿਵਾਰ ਚ ਹੀ ਕਰ ਰਿਹਾ ਸੀ ਆਪਦੇ ਘਰੇ।
ਹਾਂ, ਤੇ ਬਿਲਕੁਲ ਉਹ ਮਤਲਬ ਤੁਸੀਂ ਉਹ ਹੈਰਾਨ ਕਰ, ਔਰ ਉੱਤੋਂ ਵੇਖੋ ਕਿ ਉਹਦੇ ਥੋੜੇ ਦਿਨ ਪਹਿਲਾਂ ਉਹਦੇ ਭਰਾ ਦੀ ਡੈਥ ਹੋਈ ਹੈ ਮੁੰਡੇ ਦੀ,
ਅੱਛਾ।
ਉਸੇ ਪੀਰੀਅਡ ਦੇ ਦੌਰਾਨ ਹੀ ਇਹ ਗੱਲ ਹੋਈ ਹੈ ਸਾਰੀ। ਮਤਲਬ ਮੈਂ ਆਪਾਂ ਹੈਰਾਨ ਆ ਇਸ ਗੱਲ ਤੋਂ ਵੀ ਯਾਰ ਕਿੱਥੋਂ ਤੱਕ ਗੱਲ ਪਹੁੰਚ ਗਈ ਆ। ਜਿਹੜਾ ਬੰਦੇ ਹੁਣ ਉਹ ਉਹ ਅਸੀਂ ਉਹਨਾਂ ਨੂੰ ਪੈਨ ਡਰਾਈਵ ਚ ਪਾ ਕੇ ਦੇਤੀ, ਅਸੀਂ ਤੇ ਆਪਣੇ ਕੋਲੋਂ ਡਿਲੀਟ ਕਰਤੀ ਜੀ, ਜੇਰਾ ਹੀ ਨਹੀਂ ਪੈਂਦਾ ਵੀ ਉਹਨੂੰ ਕਿਸੇ ਨੂੰ ਕਹੀਏ ਵੀ ਆ ਆਹ ਗੱਲ ਸੀ।
ਨਹੀਂ ਬਿਲਕੁਲ, ਕਿਉਂ ਰੱਖੋਗੇ ਕਿਉਂ, ਬਿਲਕੁਲ।
ਹਾਂ, ਜੇਰਾ ਹੀ ਨਹੀਂ ਪੈਂਦਾ ਹੈਗਾ।
ਹੂੰ ਹੂੰ ਹੂੰ।
ਤੇ ਉਹ ਸਾਰੀ ਹੋਈ ਹੈ ਜੀ ਭਾਈ ਸਾਹਿਬ ਜੀ। ਹਾਂਜੀ,
ਅੱਛਾ, ਇਹ ਇੱਕ ਇੱਕ ਇਹ ਗੱਲ ਆਈ ਕਿ ਪਹਿਲਾਂ ਪੁਲਿਸ ਨੇ ਗ੍ਰਿਫਤਾਰ ਕਰ ਲਏ, ਫਿਰ ਉਹ ਗ੍ਰਸਤ ਤੋਂ ਗ੍ਰ- ਅਹ ਭੱਜ ਗਏ, ਭੱਜਣ ਚ ਕਾਮਯਾਬ ਹੋ ਗਏ, ਇਦਾਂ ਦੀਆਂ ਪੋਸਟਾਂ ਪੈ ਗਈਆਂ ਤੁਹਾਡੀਆਂ ਤਾਂ।
ਉਹ ਨਹੀਂ, ਉਹ ਭੱਜਣ ਚ ਕਾਮਯਾਬ ਪੋਸਟਾਂ ਏਦਾਂ ਪੈ ਗਈਆਂ ਜੀ। ਅਸਲ ਜੀ ਇੱਕ ਪਾਸੇ ਅਹ, ਕੋਈ ਪ੍ਰੈਸ ਵਾਲੇ, ਯੂਟਿਊਬ ਵਾਲੇ ਮੁੰਡੇ ਆ ਗਏ ਗੇਟ ਦੇ ਉੱਤੇ,
ਜੀ।
ਗੇਟ ਦੇ ਉੱਤੇ ਆ ਗਏ ਤੇ ਹੁਣ ਅਸੀਂ ਥਾਣੇ 'ਚੋਂ ਸਾਨੂੰ ਫਿਰ ਉਹ ਗੱਲ ਸਾਰੀ ਕਲੀਅਰ ਕਰਨੀ ਪੈਣੀ ਸੀ ਵੀ ਆਹ ਇਦਾਂ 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 ਇਦਾਂ, ਤਾਂ ਪਰ ਪਿੱਛੋਂ ਇਹ ਸੀ ਵੀ ਕੇਸ ਦੀ ਪ੍ਰੋਬਲਮ ਆਊਗੀ ਵੀ ਇੱਕ ਨਵੇਂ ਐਕਟ ਆਏ ਨੇ, ਉਹ ਕਹਿੰਦੇ ਸਾਨੂੰ ਸਮਝਣ 'ਚ ਥੋੜੀ ਦੇਰ ਲੱਗਣ ਲਈ ਹੈ, ਟਾਈਮ ਲੱਗ ਜੂ ਦੋ ਚਾਰ ਘੰਟੇ।
ਹੂੰ।
ਤੁਹਾਨੂੰ ਪਤਾ ਹੀ ਹੈ ਨਵੇਂ ਐਕਟ ਆਏ ਨੇ ਨਾ, ਉਹਦੇ ਤਹਿਤ ਪਰਚਾ ਦਰਜ ਹੋਣਾ ਸੀ।
ਮੈਂ ਬਿਲਕੁਲ ਬਿਲਕੁਲ ਬਿਲਕੁਲ, ਹਾਂ। ਹੂੰ
ਫਿਰ ਉਹਦੇ ਦੋ ਗੇਟ ਨੇ ਜੀ, ਕਿਤੇ ਤੁਸੀਂ ਸਬੱਬ ਬਣੇ ਨਾ ਲਹਿਰੇ ਦੇ ਦੋ ਗੇਟ ਨੇ, ਅਸੀਂ ਦੂਜੇ ਤੇ ਗੇਟ ਥਾਣੀ ਇੱਕਦਮ ਨਿਕਲੇ ਆ ਗੱਡੀ ਲੈ ਕੇ ਜੀ। ਉਹ ਸ਼ਾਇਦ ਇਦਾਂ ਦੀ ਕੋਈ ਅਫਵਾਹ ਫੈਲ ਗਈ ਹੈ, ਗੱਲ ਹੋਰ ਕੋਈ ਨਹੀਂ ਸੀ।
ਹੂੰ। ਅੱਛਾ, ਜਦੋਂ ਤੁਸੀਂ ਉੱਥੋਂ ਤੇਜ਼ੀ 'ਚ ਨਿਕਲੇ ਤੇ ਉਹ ਇਹ ਗੱਲ ਪੈ ਗਈ ਵੀ ਥਾਣੇ ਦੇ ਵਿੱਚੋਂ ਭੱਜਣ 'ਚ ਕਾਮਯਾਬ ਹੋ ਗਏ।
ਹਾਂ ਹਾਂ ਇਦਾਂ, ਕਿਉਂਕਿ ਉੱਥੇ ਬੰਦੇ ਬਹੁਤ ਇਕੱਠੇ ਹੋ ਗਏ ਸਨ ਜੀ।
ਓਕੇ।
ਆਪਾਂ ਨੂੰ ਹੁਣ ਉਸ ਏਰੀਏ 'ਚ ਨਾ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ ਹੈ, ਮੈਂ ਉੱਥੇ ਕਾਫੀ ਘੁੰਮਿਆ, ਉੱਥੇ ਇੱਕ ਬੰਦਾ ਇਕੱਠਾ ਦੋ, ਕਿਉਂਕਿ ਕਈ ਘੰਟੇ ਲੱਗੇ, ਲੋਕ ਆਉਣੇ ਸ਼ੁਰੂ ਹੋ ਗਏ ਜੀ ਉੱਥੇ, ਇਕੱਠੇ ਹੋ ਗਏ ਲੋਕ।
ਜੀ। ਜੀ।
ਤੇ ਆ ਆ ਸਾਰੀ ਕਹਾਣੀ ਸੀ ਜੀ, ਆ ਸਾਰੀ ਸਿਚੁਏਸ਼ਨ ਸੀਗੀ।
ਤੇ ਉਹ ਮੁੰਡੇ ਤੇ ਫਿਰ ਪਰਚਾ ਹੋ ਗਿਆ ਉਹਦਾ?
ਹੋ ਗਿਆ ਜੀ ਪਰਚਾ, ਉਹਨੂੰ ਜੇਲ੍ਹ ਭੇਜਤਾ ਜੀ।
ਅੱਛਾ, ਠੀਕ ਠੀਕ ਹੈ।
ਹਾਂਜੀ, ਜੇਲ੍ਹ ਭੇਜਤਾ ਜੀ, ਪੌਕਸੋ ਐਕਟ ਦੇ ਤਹਿਤ ਪਰਚਾ ਦਰਜ ਹੋਇਆ, ਐਫ ਆਈ ਆਰ ਆ ਜੂਗੀ, ਅਸੀਂ ਤੁਹਾਨੂੰ ਭੇਜ ਦਾਂਗੇ
ਤੇ ਜ- ਹਾਂ, ਠੀਕ ਹੈ, ਚਲੋ ਨਾਂ ਤਾਂ ਗੁਪਤ ਹੀ ਰੱਖਣਾ ਚਾਹੀਦਾ ਉਹਨਾਂ ਪਰਿਵਾਰ ਦਾ।
ਅੱਜ।
ਤੇ ਠੀਕ ਹੈ, ਉਹ ਇਹ ਇਹ ਗੱਲ ਕਲੀਅਰ ਹੋ ਗਈ ਕਿ ਤੁਹਾਡਾ ਪੁਲਿਸ ਨੇ ਸਾਥ ਦੇ ਕੇ ਉਹਦੇ ਤੇ ਪਰਚਾ ਕੱਟ ਦਿੱਤਾ।
ਹਾਂ ਹਾਂਜੀ, ਮੈਂ ਤੁਹਾਨੂੰ ਹੈਰਾਨਗੀ ਦੀ ਗੱਲ ਹੈ ਵੀ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਹਰ ਥਾਂ ਤੇ ਚੰਗੇ ਇਨਸਾਨ ਹੁੰਦੇ ਆ, ਉਹ ਦੋਨੋਂ ਅਫਸਰ ਇੰਨੇ ਚੰਗੇ ਸੀ ਜੀ, ਮਤਲਬ ਉਹਨਾਂ ਨੇ ਸ- ਅਸੀਂ ਇੱਕ ਵੀ ਗੱਲ ਉਹਨਾਂ ਨੂੰ ਕਹੀ ਨਹੀਂ, ਆਪਣੇ ਆਪ ਹੀ ਸਭ ਕੁਝ ਉਹਨਾਂ ਨੇ ਕੁਝ ਮਿੰਟਾਂ ਸਕਿੰਟਾਂ 'ਚ ਹੀ ਕਰਤਾ ਜੀ।
ਹੂੰ। ਜੀ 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 ਜੀ
ਇੰਨੀ ਤੇਜ਼ੀ ਨਾਲ ਕੀਤਾ ਉਹਨਾਂ ਨੇ।
ਜੀ ਮਤਲਬ ਉਹਨਾਂ ਨੇ ਹੂੰ
ਤੇ ਉਹਨਾਂ ਨੂੰ ਇਹ ਪਤਾ ਵੀ ਸੀ ਵੀ ਜੇ ਕੋਈ ਗੱਲ ਇੱਧਰ ਉੱਧਰ ਹੋਈ ਤੇ ਇਹਨਾਂ ਨੇ ਮਾੜੀ ਜਿਹੀ ਗੱਲ ਕਰਤੀ ਤੇ ਸਿੱਖ ਜਥੇਬੰਦੀਆਂ ਇੱਥੇ ਰੌਲਾ ਹੋਰ ਪਊਗਾ। ਮੈਂ ਇਹ ਵੀ ਗੱਲ ਸੀਗੀ, ਇੱਕ ਪ੍ਰੈਸ਼ਰ ਵੀ ਹੁੰਦਾ।
ਹੂੰ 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 ਹੂੰ
ਹਾਂਜੀ, ਤੇ ਬਸ ਆਹ ਸੀਗੀ ਗੱਲ ਜੀ।
ਅੱਛਾ ਅੱਛਾ, ਉਹ ਲੋਕਾਂ ਦੇ ਵਿੱਚ ਅਸਲ ਵਿੱਚ ਅਫਵਾਹ ਹੋ ਗਈ ਵੀ ਕਿਤੇ ਪੁਰਾਣੇ ਕੇਸ 'ਚ ਫੜ ਲਿਆ ਜਾਂ ਜਿਹੜੀ ਲੁਧਿਆਣੇ ਘਟਨਾ ਵਾਪਰੀ ਉਹਦੇ ਨਾਲ ਤਾਰਾਂ ਜੁੜਦੀਆਂ ਹੁਣ, ਮਤਲਬ ਕਈ ਤਰ੍ਹਾਂ ਦੇ ਲੋਕਾਂ ਦੇ ਵਿੱਚ ਮੈਸੇਜ ਸੀਗੇ ਇੱਕ ਇੱਕ ਇੱਕੇ ਵਾਰੀ ਸਾਰਾ ਕੁਝ ਹੋਇਆ, ਉਧਰੋਂ ਅੰਮ੍ਰਿਤਪਾਲ ਸਹੁੰ ਚੱਕ ਸਮਾਗਮ ਵਿੱਚ ਸੀਗਾ, ਸਾਰਾ ਸਿਸਟਮ ਜਿਹਾ ਮਿਕਸ ਜਿਹਾ ਹੋ ਗਿਆ, ਹੁਣ ਸਮਝ ਨਹੀਂ ਲੱਗ ਰਹੀ ਸੀ ਅਸਲ ਚੱਲ ਕੀ ਰਿਹਾ।
ਹਾਂਜੀ, ਉਹ ਫਿਰ ਹਾਂਜੀ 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 ਬਿਲਕੁਲ ਇਹ ਚੱਲ ਕੀ ਰਿਹਾ ਜੀ। ਹਾਂਜੀ ਹਾਂਜੀ ਠੀਕ
ਹਾਂ, ਪ- ਪੂਰੇ ਮੀ- ਮਤਲਬ ਕਿ ਅ, ਬਾਹਲੀ ਮੀਡੀਆ 'ਚ ਗੱਲ ਤਾਂ ਆਈ ਨਹੀਂ, ਸੋਸ਼ਲ ਮੀਡੀਆ ਤੇ ਜ਼ਰੂਰ ਆਈ ਆ ਵੀ ਕਿਉਂਕਿ ਪੋਸਟਾਂ ਪੈ ਰਹੀਆਂ ਸੀ, ਪੋਸਟਾਂ ਮੇਰੇ ਸਾਹਮਣੇ ਤੱਕ ਵੀ ਆਈਆਂ ਕੋਈ ਅੱਠ ਦਸ, ਤੇ ਕਈਆਂ ਨੇ ਫੋਨ ਕਰਕੇ ਵੀ ਪੁੱਛਿਆ ਵੀ ਤੁਸੀਂ ਮੀਡੀਆ ਤੋਂ ਪਤਾ ਕਰੋ ਭਾਈ ਵੀ ਕੀ ਗੱਲਬਾਤ ਆ, ਵੀ ਉਹਨਾਂ ਦਾ ਕਈ ਤਾਂ ਇਸ ਤੱਕ ਵੀ ਸੀ ਵੀ ਉਹ ਭੱਜ ਗਏ ਕਿਤੇ ਐਨਕਾਊਂਟਰ ਵਾਲੀ ਗੱਲ ਜਾਂ ਕੱਲ ਨੂੰ ਕੋਈ ਇਦਾਂ ਦੀ ਗੱਲ ਨਾ ਸਾਹਮਣੇ ਆ ਜਾਏ, ਵੀ ਇਹ ਪਤਾ ਪਤਾ ਹੋਣਾ ਚਾਹੀਦਾ ਕਿ ਬੰਦੇ ਭੱਜੇ ਕਿਉਂ ਥਾਣੇ 'ਚ ਜਾਂ ਕੁਛ ਆ।
ਠੀਕ, ਸੋਸ਼ਲ ਨੈਟਵਰਕ ਤੇ ਆਈ ਹੈ। ਹਾਂਜੀ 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 ਠੀਕ। ਹਾਂ ਮੈਂ ਨਹੀਂ ਨਹੀਂ ਬਿਲਕੁਲ ਜੀ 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 ਜੀ
ਪਰ ਇਹ ਜਿਹੜੀ ਸੀਗੀ ਇੱਕ ਉਹ ਅਹ, ਜਿਹੜੀ ਤੁਸੀਂ ਪੋ- ਜਿਹੜੀ ਗੱਲ ਕਰ ਰਹੇ ਹੋ ਘਟਨਾ ਦੀ, ਇਸ ਘਟਨਾ ਸੰਬੰਧੀ ਇੱਕ ਬੰਦੇ ਨੇ ਪੋਸਟ ਪਾਈ ਸੀ ਵੀ ਇਸ ਸੰਬੰਧੀ ਉਹ ਕਿਸੇ ਨੂੰ ਗਏ ਸੀ ਤੇ ਉੱਥੋਂ ਗ੍ਰਿਫਤਾਰ ਕਰ ਲਿਆ, ਪਰ ਅਜੇ ਕਲੀਅਰ ਇਹ ਵੀ ਨਹੀਂ ਸੀਗਾ ਕਿ ਤੁਹਾਨੂੰ ਗ੍ਰਿਫਤਾਰ ਨਹੀਂ ਕੀਤਾ ਸੀਗਾ, ਤੁਹਾਨੂੰ ਸਿਰਫ ਜਾਣਕਾਰੀ ਲਈ ਉਹਨਾਂ ਨੇ ਵਿਸ਼ਵਾਸ ਦਿਵਾਉਣ ਲਈ ਥਾਣੇ 'ਚ ਬੁਲਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਅਸੀਂ ਕਿਹਾ ਸੀ ਨਾ ਵੀ ਸਾਡੇ ਸਾਹਮਣੇ, ਸਾਡੀਆਂ ਅੱਖਾਂ ਸਾਹਮਣੇ ਸਭ ਕੁਝ ਹੋਵੇ।
ਮਤਲਬ ਹੋਣਾ ਚਾਹੀਦਾ ਪਰਚਾ, ਹਾਂ ਉਹ ਨਹੀਂ ਤਾਂ ਫਿਰ ਠੀਕ ਹੈ।
ਹਾਂ ਹਾਂ ਹਾਂਜੀ, ਠੀਕ ਹੈ ਜੀ, ਠੀਕ, ਓਕੇ, ਸਤਿ ਸ੍ਰੀ ਅਕਾਲ ਜੀ, ਓਕੇ।
ਠੀਕ ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਜੀ ਫਤਿਹ।